ਅੱਜ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਹੁਸ਼ਿਆਰਪੁਰ ਵਿਖੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਭਗਤ ਕਹਿਣ ਦੇ ਮਾਮਲੇ ਨੂੰ ਲੈ ਕੇ ਪੈਦਲ ਮਾਰਚ ਕੀਤਾ ਗਿਆ ਅਤੇ ਵੱਖ-ਵੱਖ ਆਗੂਆਂ ਨੇ ਕਿਹਾ ਕਿ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਹਨ, ਅਸੀਂ ਕਿਸੇ ਵੀ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ ਅਤੇ ਸਾਡੇ ਮਹਾਂਪੁਰਸ਼ਾਂ ਨੂੰ ਮਾਨ ਸਨਮਾਨ ਦੇ ਨਾਲ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਕਿਹਾ ਜਾਵੇ। jan punjabi news ਦੀ ਵਿਸ਼ੇਸ਼ ਰਿਪੋਰਟ।
ਅਸੀਂ ਬੇਨਤੀ ਇਹ ਕਰਨਾ ਚਾਹੁੰਦੇ ਹਾਂ ਕਿ ਦੇਖੋ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੇ ਵੀ ਗੁਰੂ ਰਹਿਬਰ ਆ, ਉਹ ਸਾਰੇ ਗੁਰੂ ਆ, ਕਿਸੇ ਨੂੰ ਗੁਰੂ ਨਹੀਂ ਲਿਖਿਆ। ਇਹ ਸਾਡੇ ਮਨ ਦੀ ਇੱਛਾ ਕਿ ਅਸੀਂ ਸਾਰਿਆਂ ਨੂੰ ਗੁਰੂ ਕਹਿ ਕੇ ਸੰਬੋਧਿਤ ਕਰਦੇ ਆ। ਜਦ ਅਸੀਂ ਕਿਸੇ ਨਾਲ ਵਿਤਕਰਾ ਨਹੀਂ ਕਰਦੇ ਤੇ ਜਿਹੜੇ ਫਿਰ ਦੂਸਰੇ ਲੋਕ ਆ, ਉਹ ਵਿਤਕਰਾ ਕਿਉਂ ਕਰਦੇ ਆ? ਉਹ ਕਿਉਂ ਭਗਤ ਭਗਤ ਦੇ ਨਾਲ ਦੇ ਜ਼ੋਰ ਲਾਉਂਦੇ ਆ? ਜਦ ਕਿਸੇ ਨੂੰ ਗੁਰੂ ਗੁਰੂ ਲਿਖਿਆ ਹੀ ਨਹੀਂ, ਫਿਰ ਸਾਰਿਆਂ ਨੂੰ ਮਹੱਲਾ ਲਿਖਿਆ, ਕਿਸੇ ਨੂੰ ਦਾਸ ਲਿਖਿਆ, ਉਸੇ ਨਾਲ ਸੰਬੋਧਿਤ ਕਰੋ ਨਾ। ਅਸੀਂ ਇਸ ਕਰਕੇ ਬੇਨਤੀ ਕਰਦੇ ਆ ਕਿ ਅੱਜ ਉਹ ਜਿਹੜੇ ਸ਼ਰਾਰਤੀ ਅਨਸਰ ਉੱਥੇ ਬੈਠੇ ਆ ਅਕਾਲ ਤਖਤ ਦੇ ਉੱਤੇ, ਜਿਹੜੇ ਨਵੇਂ ਨਵੇਂ ਮਤੇ ਪਾ ਕੇ ਜਿਹੜੇ ਆ ਉਹ ਇਸ਼ੂ ਹੁਕਮਨਾਮੇ ਜਾਰੀ ਕਰਦੇ ਆ, ਉਹਨਾਂ ਨੂੰ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਬੇਨਤੀ ਵੀ ਆ ਔਰ ਚੇਤਾਵਨੀ ਵੀ ਆ ਕਿ ਤੁਸੀਂ ਇਦਾਂ ਦੀਆਂ ਆਪਣੀਆਂ ਹਰਕਤਾਂ ਕਰਨੀਆਂ ਬੰਦ ਕਰ ਦਿਓ। ਜੇ ਰਵਿਦਾਸੀਆ ਸਮਾਜ ਆਪਣੀ ਆਈ ਤੇ ਆ ਗਿਆ ਤੇ ਆਉਣ ਵਾਲਾ ਟਾਈਮ ਜਿਹੜਾ ਤੁਹਾਡੇ ਲਈ ਵੀ ਜਿਹੜਾ ਔਖਾ ਹੋਣਾ ਹੈ, ਸਾਡੇ ਲਈ ਵੀ ਔਖਾ ਨਾ ਕਿਹੜੋ ਭੱਜਦਿਆਂ ਨੂੰ ਜਿਹੜੀਆਂ ਰਸਤਾ ਉਹ ਦੋਨਾਂ ਨੂੰ ਇੱਕੋ ਜਿਹਾ ਹੁੰਦਾ। ਇਸ ਕਰਕੇ ਮੈਂ ਉਹਨਾਂ ਨੂੰ ਕਹਿਣਾ ਕਿ ਦੇਖੋ, ਜੇ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਦੇ ਕੋਲ ਬਾਣੀ ਲੈਣ ਆਏ ਸੀਗੇ, ਗੁਰੂ ਰਵਿਦਾਸ ਮਹਾਰਾਜ ਬਾਣੀ ਆਪੂ ਤਾਂ ਨਹੀਂ ਖੁਦ ਲੈ ਕੇ ਗਏ ਸੀ, ਆਹ ਲਓ ਮੇਰੀ ਬਾਣੀ ਵਿੱਚ ਦਰਜ ਕਰੋ। ਉਹ ਤਾਂ ਖੁਦ ਉਹ ਜਿਹੜੇ ਅਲੌਕਿਕ ਸ਼ਕਤੀ ਵਾਲੇ ਜਿਹੜੇ ਰਹਿਬਰ ਸੀ, ਜਿਨ੍ਹਾਂ ਨੇ ਬਾਣੀ ਲਿਖੀ ਆ, ਉਹਨਾਂ ਨੂੰ ਪਤਾ ਸੀਗਾ ਕਿ ਉਹ ਇੱਕ ਇਦਾਂ ਦੀ ਰੱਬੀ ਜੋਤ ਆ ਜਿਨ੍ਹਾਂ ਨੂੰ ਅਸੀਂ ਕਦੀ ਜਿਹੜਾ ਭੁੱਲ ਨਹੀਂ ਸਕਦੇ। ਇਸ ਕਰਕੇ ਉਹਨਾਂ ਕੋਲ ਬਾਣੀ ਲੈਣ ਆਏ ਸੀਗੇ। ਔਰ ਪਰਮ ਪਿਤਾ ਗੁਰੂ ਰਵਿਦਾਸ ਮਹਾਰਾਜ ਗੁਰੂ ਨਾਨਕ ਦੇਵ ਜੀ ਤੋਂ ਛਿਆਨਵੇਂ ਸਾਲ ਵੱਡੇ ਸੀਗੇ। ਤੇ ਇਹ ਜਿਹੜੇ ਭੇਦਭਾਵ ਕਰਨ ਵਾਲੇ ਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਇਦਾਂ ਦੀਆਂ ਹਰਕਤਾਂ ਨਾ ਕਰੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਆ ਗੁਰੂ ਗ੍ਰੰਥ ਸਾਹਿਬ ਇਕੱਲਾ ਹੀ ਰਹਿ ਜਾਵੇ। ਕਿਉਂਕਿ ਜੇ ਅੱਜ ਗੁਰੂ ਗ੍ਰੰਥ ਸਾਹਿਬ ਤੋਂ ਲੋਕ ਬੇਮੁਖ ਹੋ ਰਹੇ ਆ ਤੇ ਫਿਰ ਉਹਦੇ ਉਹਦੇ ਵਿੱਚ ਤੁਹਾਡਾ ਸਭ ਤੋਂ ਵੱਡਾ ਯੋਗਦਾਨ ਆ। ਉਹ ਟਾਈਮ ਦੂਰ ਨਹੀਂ ਫਿਰ ਗੁਰਦੁਆਰਿਆਂ ਦੇ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਨਹੀਂ, ਸੱਚਖੰਡ ਬੱਲਾਂ ਤੋਂ ਜਿਹੜੀ ਅੰਮ੍ਰਿਤ ਬਾਣੀ ਅਨਾਉਂਸ ਹੋਈ ਆ, ਉਹ ਫਿਰ ਸ਼ੋਭਿਤ ਕੀਤੀ ਜਾਊਗੀ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਆਪਣੇ ਜਿੰਨੇ ਵੀ ਗੁਰਦੁਆਰਿਆਂ ਦੇ ਵਿੱਚ ਆ, ਜੇ ਤੁਹਾਡੇ ਨਾਲ ਭੇਦਭਾਵ ਕੀਤਾ ਜਾਂਦਾ ਤੇ ਫਿਰ ਤੁਸੀਂ ਜਿਹੜੇ ਆ ਉਹ ਮੇਰੇ ਭਰਾ ਜਿਹੜੇ ਆਪਣੇ ਆਪਣੇ ਗੁਰਦੁਆਰਿਆਂ ਦੇ ਵਿੱਚ ਅੰਮ੍ਰਿਤ ਬਾਣੀ ਦਾ ਜਿਹੜਾ ਪ੍ਰਕਾਸ਼ ਕਰਾਓ। jai guru dev.
ਜੀਪੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਜੀਪੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। jai guru dev, ਧੰਨ ਗੁਰਦੇਵ, jai guru dev, ਧੰਨ ਗੁਰਦੇਵ। ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਅਸੀਂ ਨਾਰਾ ਬੁਲੰਦ ਕਰਦੇ ਹਾਂ ਬਾਣੀ ਦਾ, ਅਸੀਂ ਹੋਕਾ ਦਿੰਨੇ ਆ ਜਿਹੜਾ ਹੋਕਾ ਬਾਬੇ ਨਾਨਕ ਨੇ ਸੱਚਾ ਸੌਦਾ ਸਤਿਗੁਰ ਬਾਣੀ ਸਤਿਗੁਰ ਰਵਿਦਾਸ ਮਹਾਰਾਜ ਤੋਂ ਬਾਣੀ ਲੈ ਕੇ ਘਰ ਘਰ ਪਹੁੰਚਾਇਆ। ਉਹ ਕਹਿੰਦੀ ਆ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਉਹਨਾਂ ਨੂੰ ਪ੍ਰਤੱਖ ਗੁਰੂ ਦੇ ਦਰਸ਼ਨ ਹੋ ਗਏ ਸੀਗੇ। ਤੇ ਤੁਸੀਂ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਲਿਖਿਆ।
ਉਹ ਮੈਂ ਤੁਹਾਨੂੰ ਕਹਿਣਾ, ਉਹ ਜਿੰਨੇ ਤੁਸੀਂ ਕਹਿੰਦੇ ਸਤਿਗੁਰੂ ਰਵਿਦਾਸ ਜੀ ਦੀ ਫੋਟੋ ਨੰਗੇ ਸਿਰ ਵਾ, ਉਹ ਤੁਸੀਂ ਦੱਸੋ ਜਿੰਨੇ ਗਾਂਧੀ ਦੇ ਨੋਟ ਗੁਰੂ ਗ੍ਰੰਥ ਸਾਹਿਬ ਦੇ ਮੋਹਰੇ ਚੜ੍ਹਦੇ ਆ, ਉਹਨਾਂ ਨੂੰ ਕੱਢ ਕੇ ਬਾਹਰ ਸਿੱਟੋ। ਮਾਇਆ ਤੁਹਾਨੂੰ ਚਾਹੀਦੀ ਆ, ਭਾਵੇਂ ਗੰਜੇ ਸਿਰ ਹੋਵੇ, ਉਹ ਤੁਹਾਡੇ ਕੋਈ ਆ ਜਾਵੇ। ਓਸ਼ੋ ਵੀ ਆਇਆ ਸੀ, ਕਹਿੰਦਾ ਜੇ ਇੱਥੇ ਰੱਬ ਆ ਤਾਂ ਇੱਥੇ ਵੀ ਰੱਬ ਆ। ਜੇ ਤੁਸੀਂ ਕਹਿ ਸਕਦੇ ਆ ਕਾਬਾ ਘੁਮਾਤਾ ਤਾਂ ਦਰਬਾਰ ਸਾਹਿਬ ਵੀ ਉਹੀ ਹੈ ਤੇ ਮੱਕਾ ਵੀ ਉਹੀ ਹੈ। ਤੁਹਾਡੀ ਸੋਚ ਘੁੰਮੀ ਨਹੀਂ, ਤੁਹਾਡੀ ਸੋਚ ਉਹੀ ਰਹੀ ਆ। ਤੁਸੀਂ ਮਨੂਵਾਦੀ ਸੋਚ ਲੈ ਕੇ ਚੱਲੇ। ਤੁਸੀਂ ਗੁਰੂ ਨਾਨਕ ਨੂੰ ਗੁਰੂ ਕਹਿੰਦੇ ਆ, ਸਤਿਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਕਹਿੰਦੇ ਆ। ਤੁਸੀਂ ਮੈਨੂੰ ਦੱਸੋ, ਬਾਬੇ ਨਾਨਕ ਨੂੰ ਗੁਰੂ ਕਿੱਥੇ ਲਿਖਿਆ? ਗੁਰੂ ਅੰਗਦ ਦੇਵ ਜੀ ਨੂੰ ਗੁਰੂ ਕਿੱਥੇ ਲਿਖਿਆ? ਗੁਰੂ ਅਰਜਨ ਦੇਵ ਜੀ ਨੂੰ ਗੁਰੂ ਕਿੱਥੇ ਲਿਖਿਆ? ਸ਼ਬਦ ਗੁਰੂ ਸੁਰਤਨ ਚੇਲਾ, ਚਾਲੀ ਸ਼ਬਦ ਆਰਤੀ ਤੋਂ ਬਗੈਰ ਬਾਣੀ ਸੰਪੰਨ ਨਹੀਂ ਹੁੰਦੀ। ਤੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਉਹ ਸੱਚ ਦਾ ਹੋਕਾ ਲਾਇਆ, ਪਰ ਅਸੀਂ ਅਸੀਂ ਸਿਰਫ ਵਿਰੋਧ ਕਰਨਾ ਜਾਣਦੇ ਹਾਂ, ਅਸੀਂ ਕੋਈ ਭਾਈਚਾਰਕ ਸਾਂਝ ਨਹੀਂ ਬਣਾ ਸਕੇ। ਇਸ ਕਰਕੇ ਮੈਂ ਤੁਹਾਨੂੰ ਦੱਸਦਾ, ਇਸ ਵੇਲੇ ਇਟਲੀ ਦੇ ਵਿੱਚ ਪੀ ਐਚ ਡੀ ਹੋ ਰਹੀ ਹੈ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਤੇ। ਉਹ ਤੁਸੀਂ ਹੈਂਕੜਬਾਜੀ, ਜਾਤ ਦਾ ਕਿੱਲਾ ਤੁਹਾਡੀ ਧੌਣ ਚੋਂ ਆ। ਜਦੋਂ ਐਕਸੀਡੈਂਟ ਹੁੰਦਾ, ਜਾ ਕੇ ਜਾਤ ਦੇ ਨਾਂ ਤੇ ਖੂਨ ਮੰਗਿਆ ਕਰੋ, ਉੱਥੇ ਕੋਈ ਏ ਪੋਜ਼ਿਟਿਵ ਬੀ ਪੋਜ਼ਿਟਿਵ ਨਾ ਮੰਗਿਆ ਕਰੋ। ਉਦੋਂ ਤੁਹਾਡਾ ਫਿਰ ਆਕੜ ਪੁਣਾ ਕਿੱਥੇ ਜਾਂਦਾ? ਜਦੋਂ ਕੋਈ ਬਾਹਰੋਂ ਕੁੜੀ ਜਾਂ ਮੁੰਡਾ ਆਉਂਦਾ, ਤੁਸੀਂ ਜਾਤ ਨਹੀਂ ਪੁੱਛਦੇ। ਉਹ ਤੁਹਾਡੇ ਬਾਣੀ ਕਹਿੰਦੀ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ। ਇਸ ਜਾਤ ਪਾਤ ਕਰਕੇ ਸਾਡੀ ਗਿਣਤੀ ਥੋੜੀ ਆ। ਮੈਂ ਉਹਨਾਂ ਉਹਨਾਂ ਅਖੌਤੀ ਖਾਲਿਸਤਾਨੀਆਂ ਨੂੰ ਇਹ ਕਹਿਣਾ, ਓਏ ਖਾਲਿਸਤਾਨ ਬਣਾਉਣਾ, ਇੱਕ ਪਿੰਡ ਨੂੰ ਬਣਾ ਕੇ ਦਿਖਾ ਲਓ ਜਿੱਥੇ ਸਿਵੇ ਇੱਕ ਵਾ, ਜਿੱਥੇ ਗੁਰਦੁਆਰੇ ਇੱਕ ਵਾ, ਜਿੱਥੇ ਭਾਈਚਾਰਕ ਸਾਂਝ ਵਾ, ਜਿੱਥੇ ਬੇ- ਬੇਟੀ ਤੇ ਪ- ਤੇ ਬੇਟੀ ਦੀ ਸਾਂਝ, ਰੋਟੀ ਬੇਟੀ ਦੀ ਸਾਂਝ ਪਈ ਆ। ਪਰ ਨਹੀਂ, ਗੱਲਾਂ ਦੇ ਵਿੱਚ ਨਾਰੇ ਲਾਉਣ ਵਾਲਿਓ, ਤੁਸੀਂ ਇੱਕ ਨਹੀਂ ਕਰ ਸਕੇ। ਇਸ ਕਰਕੇ ਨਾਰਾ ਬੁਲੰਦ ਹੈ, jai guru dev, ਧੰਨ ਗੁਰਦੇਵ, jai guru dev.
ਔਰ ਗੁਰੂ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ ਸਾਰਿਆਂ ਨੂੰ ਇਕੱਠੇ ਰਹਿਣ ਦੀ ਗੱਲ ਕੀਤੀ ਆ। ਸਾਧ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧਵ ਮਖੀਰਾ। ਬਾਣੀ ਦੇ ਵਿੱਚ ਇਹ ਗੱਲਾਂ ਲਿਖੀਆਂ ਗਈਆਂ। ਮਹਾਰਾਜ ਨੇ ਇਹ ਸੰਦੇਸ਼ ਦਿੱਤਾ ਬਾਣੀ ਦੇ ਵਿੱਚ ਕਿ ਆਪਾਂ ਸਾਰਿਆਂ ਨੇ ਇਕੱਠੇ ਰਹਿਣਾ। ਜਦੋਂ ਅਸੀਂ ਸਾਰੇ ਇਕੱਠੇ ਆ, ਪਰ ਜਿਹੜਾ ਐਸ ਜੀ ਪੀ ਸੀ ਵੱਲੋਂ ਫਰਮਾਨ ਜਾਰੀ ਹੋਇਆ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਕਹਿ ਕੇ ਸੰਬੋਧਨ ਕੀਤਾ ਜਾਵੇ, ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਆ ਕਿ ਉਹ ਸਾਡਾ ਪੇ ਆ, ਅਸੀਂ ਉਹਨੂੰ ਜਿੱਦਾਂ ਮਰਜ਼ੀ ਸਤਿਕਾਰ ਦਈਏ, ਉਹ ਅਸੀਂ ਦੇਖਣਾ, ਉਹ ਤੁਸੀਂ ਨਹੀਂ ਦੇਖਣਾ। ਪੌਣੇ ਤਿੰਨ ਕਰੋੜ ਵਾਲੇ ਪੈਂਤੀ ਕਰੋੜ ਦੇ ਉੱਤੇ ਭਾਰੀ ਨਹੀਂ ਪੈ ਸਕਦੇ ਕਦੀ ਵੀ। ਇਹਨਾਂ ਨੇ ਸਾਡੇ ਜਲਵੇ ਦੇਖੇ ਹੋਏ, ਇਹਨਾਂ ਨੂੰ ਦੱਸਣ ਦੀ ਲੋੜ ਨਹੀਂ। ਪੱਚੀ ਮਈ ਦੋ ਹਜ਼ਾਰ ਨੌ ਦੇਖਿਆ ਇਹਨਾਂ ਨੇ, ਦੋ ਅਪ੍ਰੈਲ ਦੇਖੀ ਇਹਨਾਂ ਨੇ, ਇਹਨਾਂ ਨੇ ਤੁਗਲਕਾਬਾਦ ਵਾਲੇ ਮਸਲੇ ਸਾਡੇ ਦੇਖੇ ਹੋ ਆ। ਇਹ ਅਸੀਂ ਇਹਨਾਂ ਤੋਂ ਵਾਂਝੇ ਨਹੀਂ, ਇਹ ਸਾਡੇ ਤੋਂ ਸਾਡੀਆਂ ਤਾਕਤਾਂ ਦੇਖਣ ਦੀ ਲੋੜ ਨਹੀਂ ਇਹਨਾਂ ਨੂੰ। ਇਹਨਾਂ ਨੂੰ ਪਤਾ ਆ ਕਿ ਜਦੋਂ ਅਸੀਂ ਸੜਕਾਂ ਤੇ ਉਤਰਨਾ, ਫਿਰ ਰੈਪਿਡ ਐਕਸ਼ਨ ਫੋਰਸ ਲੱਗਣੀ ਆ, ਦੰਗਾਈਆਂ ਨੂੰ ਕਾਬੂ ਕਰਨ ਵਾਲੀ ਪੁਲਿਸ। ਅਸੀਂ ਸਤਿਕਾਰ ਕਰਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ। ਜਿੰਨੇ ਜਿੰਨੇ ਕਾਰਜ ਵਿਹਾਰ ਸਾਡੇ, ਜਿੰਨੇ ਵੀ ਸਾਡੇ ਵਿਧੀ ਹੁੰਦੀਆਂ ਰਹੀਆਂ, ਸਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਹੁੰਦੇ ਆ। ਦੋ ਹਜ਼ਾਰ ਨੌ ਦੇ ਵਿੱਚ ਜਦੋਂ ਮਹਾਰਾਜ ਰਾਮਾਨੰਦ ਜੀ ਦਾ ਇਹਨਾਂ ਨੇ ਕਤਲ ਕੀਤਾ ਬੇਰਹਿਮੀ ਦੇ ਨਾਲ, ਉਸ ਤੋਂ ਬਾਅਦ ਜਾ ਕੇ ਤੀਹ ਜਨਵਰੀ ਦੋ ਹਜ਼ਾਰ ਦਸ ਨੂੰ ਸਾਨੂੰ ਆਪਣਾ ਗ੍ਰੰਥ ਬਣਾਉਣਾ ਪਿਆ। ਸਾਡੀ ਮਜਬੂਰੀ ਨਹੀਂ ਸੀ ਉਹ, ਸਾਨੂੰ ਸਿਰਫ ਇਸ ਕਰਕੇ ਸੀ ਕਿ ਜਿੱਥੇ ਸਾਡੇ ਰਹਿਬਰਾਂ ਦਾ ਸਨਮਾਨ ਨਹੀਂ ਹੋਇਆ, ਤਾਂ ਜਾ ਕੇ ਸਾਨੂੰ ਆਪਣਾ ਗ੍ਰੰਥ ਸਾਨੂੰ ਆਪਣਾ ਹਰ ਦਾ ਨਿਸ਼ਾਨ, ਸਾਨੂੰ ਆਪਣਾ ਧਾਰਮਿਕ ਗ੍ਰੰਥ ਬਣਾਉਣਾ ਪੈ ਗਿਆ। ਇਹ ਸਾਨੂੰ ਤਦੇ ਹੀ ਕਰਨਾ ਪਿਆ ਕਿ ਅਸੀਂ ਆਪਣੀ ਅੰਮ੍ਰਿਤ ਬਾਣੀ ਰੱਖ ਲਈ ਆ। ਹੁਣ ਅਸੀਂ ਉਹਨੂੰ ਜਿੱਦਾਂ ਮਰਜ਼ੀ ਲੈ ਜਾਈਏ, ਚਾਹੇ ਟੋਕਰੀ 'ਚ ਰੱਖ ਕੇ ਲੈ ਜਾਈਏ, ਚਾਹੇ ਸਾਈਕਲ ਦੇ ਸਟੈਂਡ ਪਿੱਛੇ ਰੱਖ ਕੇ ਲੈ ਜਾਈਏ, ਚਾਹੇ ਅਸੀਂ ਕੱਚ ਦੇ ਵਿੱਚ ਪਾ ਕੇ ਲੈ ਜਾਈਏ, ਤੁਹਾਨੂੰ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਇਹ ਸਾਡਾ ਜਿਹੜਾ ਆ, ਇਹ ਸਾਡੀ ਅਸੀਂ ਦੇਖਣਾ ਅਸੀਂ ਆਪਣੇ ਰਹਿਬਰਾਂ ਦਾ ਜਿਹੜਾ ਕਦਰ ਆ ਉਹ ਕਿੱਦਾਂ ਕਰਨੀ ਆ, ਉਹਨਾਂ ਦਾ ਉਹਨਾਂ ਦਾ ਸਨਮਾਨ ਅਸੀਂ ਕਿੱਦਾਂ ਕਰਨਾ। ਔਰ ਇਹਨਾਂ ਨੇ ਕਿਹਾ ਕਿ ਜਿਹੜਾ ਸਾਡਾ ਫਰਮਾਨ ਜਾਰੀ ਹੋਇਆ, ਸਾਡਾ ਵੀ ਫਰਮਾਨ ਜਾਰੀ ਹੋ ਗਿਆ ਬਨਾਰਸ ਕਾਂਚੀ ਤੋਂ, ਬਨਾਰਸ ਕਾਂਚੀ ਤੋਂ ਸਾਡਾ ਫਰਮਾਨ ਜਾਰੀ ਹੋ ਚੁੱਕਾ ਕਿ ਜਿਹੜਾ ਹੈਗਾ ਆ ਉਹ ਭਗਤ ਨਹੀਂ, ਉਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਲਿਖਿਆ ਜਾਊਗਾ। ਔਰ ਉਸ ਨੂੰ ਕੋਈ ਚੈਲੰਜ ਕਰਕੇ ਦੱਸੇ, ਇੱਕ ਚਮਾਰ ਦਾ ਜਿਹੜਾ ਹੈਗਾ ਉਹ ਟ੍ਰੇਨ ਦਾ ਡੱਬਾ ਨਹੀਂ ਬੁੱਕ ਕਰਾ ਸਕਦਾ। ਇੱਥੋਂ ਤਿੰਨ ਤਿੰਨ ਟ੍ਰੇਨਾਂ, ਚਾਰ ਚਾਰ ਟ੍ਰੇਨਾਂ ਜਾਂਦੀਆਂ ਭਰ ਕੇ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਹਾਜ਼ ਭਰ ਕੇ ਜਾਣੇ ਆ। ਉਹ ਇਹ ਸਾਡਾ ਮੁਕਾਬਲਾ ਨਹੀਂ ਕਰ ਸਕਦੇ। ਉਹਨਾਂ ਨੂੰ ਪਤਾ ਆ ਕਿ ਸਾਡੀ ਜਿਹੜੀ ਗਿਣਤੀ ਆ ਉਹ ਬਹੁਤਾਤ ਗਿਣਤੀ ਆ। ਅਸੀਂ ਸਨਮਾਨ ਕਰਦੇ ਆ। ਰਵਿਦਾਸੀਆ ਧਰਮ ਸੰਗਠਨ ਜਦੋਂ ਬਣਿਆ ਸੀ, ਉਹਦੇ ਵਿੱਚ ਲਿਖਿਆ ਗਿਆ ਆ ਕਿ ਅਸੀਂ ਸਭ ਧਰਮਾਂ ਦਾ ਸਨਮਾਨ ਕਰਦੇ ਆ। ਸਾਨੂੰ ਬੋਲਣ ਤੇ ਮਜਬੂਰ ਨਾ ਕਰੋ, ਅਸੀਂ ਆਪਣੇ ਹੱਕ ਜਿਹੜੇ ਆ ਉਹ ਸਾਨੂੰ ਲੈਣੇ ਆਉਂਦੇ ਆ। ਇਸ ਕਰਕੇ ਮੈਂ ਐਸਜੀਪੀਸੀ ਨੂੰ ਦੁਬਾਰਾ ਇਹ ਕਹਿਣਾ ਕਿ ਜੇ ਸਾਡਾ ਤੁਸੀਂ ਸਾਡੇ ਕੰਮ ਦੇ ਵਿੱਚ ਰੋੜਾ ਬਣੇ ਜਾਂ ਸਾਡੇ ਮਹਾਰਾਜ ਨੂੰ ਭਗਤ ਕਹਿ ਕੇ ਸੰਬੋਧਨ ਕੀਤਾ ਜਾਂ ਕਿਸੇ ਹੋਰ ਚੀਜ਼ ਦੇ ਨਾਲ ਛੇੜਖਾਨੀ ਕੀਤੀ, ਤਾਂ ਇਹ ਫਿਰ ਮੁੜ ਕੇ ਪੱਚੀ ਮਈ ਦੋ ਹਜ਼ਾਰ ਨੌ ਜਿਹੜਾ ਦੁਹਰਾ ਦਿਆਂਗੇ।
ਐਸਜੀਪੀਸੀ ਮਰਦਾ।
ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਕੋਲ ਬਾਣੀ ਲੈਣ ਆਏ ਸੀ ਲਿਖਣ ਲਈ, ਉਹਨਾਂ ਨੇ ਤਾਂ ਕੋਈ ਭੇਦਭਾਵ ਕੀਤਾ ਨਹੀਂ। ਤੁਸੀਂ ਕੌਣ ਹੁੰਦੇ ਆ ਭੇਦਭਾਵ ਕਰਨ ਵਾਲੇ? ਲੱਖ ਲਾਹਨਤ ਏਦਾਂ ਦੇ ਲੋਕਾਂ ਤੋਂ ਜਿਹੜੇ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਕਹਿੰਦੇ ਆ ਔਰ ਗੁਰੂ ਗ੍ਰੰਥ ਸਾਹਿਬ ਨੂੰ ਬੇਮੁਖ ਕਰਦੇ ਆ। ਅੱਜ ਸਿੱਖ ਕੌਮ ਦੇ ਵਿੱਚ ਜੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕਮੀ ਆ ਰਹੀ ਆ ਜਾਂ ਗੁਰੂ ਗ੍ਰੰਥ ਸਾਹਿਬ ਨਾਲੋਂ ਲੋਕ ਬੇਮੁਖ ਹੋ ਰਹੇ ਆ, ਤੇ ਉਹਨਾਂ ਦੇ ਕਰਕੇ ਹੋ ਰਹੇ ਆ ਜਿਹੜੇ ਵੱਡੇ ਹੀ ਧਨਾਢ ਉੱਥੇ ਚੌਧਰ ਜਤਾ ਰਹੇ ਆ, ਜਿਨ੍ਹਾਂ ਨੂੰ ਜਿਹੜੇ ਲੋਕ ਆਪਣਾ ਫੇਮ ਲੱਭਦੇ ਆ ਕਿ ਅਸੀਂ ਮਸ਼ਹੂਰ ਕਿੱਦਾਂ ਹੋਣਾ ਆ, ਪਰ ਮਸ਼ਹੂਰ ਹੋਣ ਲਈ ਨਵੀਆਂ ਨਵੀਆਂ ਉਹ ਬੁਝਾਰਤਾਂ ਪਾਉਂਦੇ ਆ। ਕਦੀ ਉਹ ਕੋਈ ਹੁਕਮਨਾਮਾ ਜਾਰੀ ਕਰਦੇ ਆ, ਕਦੀ ਕੋਈ ਹੁਕਮਨਾਮਾ ਜਾਰੀ ਕਰਦੇ ਆ। ਤੇ ਮੈਂ ਤੁਹਾਨੂੰ ਇਹ ਵੀ ਗੱਲ ਦੱਸਣਾ ਚਾਹੁੰਦਾ ਆ ਕਿ ਕਹਿੰਦਾ ਲਿਪੀ ਬੋਲੀ ਲਿਖੀ ਗੁਰੂ ਰਵਿਦਾਸ ਮਹਾਰਾਜ ਨੇ, ਉਹ ਕੀ ਘੱਟ ਗੱਲ ਸੀ? ਲੱਖ ਗਿਆ ਰਮੇਲ ਬਾਬਾ ਬਾਲਮੀਕ ਕਿੰਨਾ ਵਿਦਵਾਨ ਸੀ। ਬੱਚਿਆਂ ਸਿਰੇ ਸਾਡੇ ਵੱਡੇ ਪਾਲੀਆਂ ਤੁਹਾਡੀਆਂ ਜਨਾਨੀਆਂ, ਦੱਸੋ ਅਸੀਂ ਕਿੱਥੇ ਲਈਆਂ ਖੂਨ ਤੋਂ ਲਿਆ ਕੇ ਕੀ ਕੁਰਬਾਨੀਆਂ? ਜੇ ਨੌਵੇਂ ਪਾਤਸ਼ਾਹ ਦਿੱਲੀ ਚ ਸ਼ਹੀਦ ਹੋ ਗਏ, ਅਸੀਂ ਚੁੱਕ ਲਿਆਏ ਸੀ ਇਸ ਨੂੰ, ਅਸੀਂ ਕੱਢਿਆ ਚਮਕੌਰ ਵਿੱਚੋਂ ਦਸਵਾਂ ਗੁਰੂ, ਕੌਣ ਕਰੂ ਰੀਸ ਨੂੰ? ਉਹ ਸਾਡੀ ਰੀਸ ਕੋਈ ਨਹੀਂ ਕਰ ਸਕਦਾ, ਚਾਹੇ ਰਵਿਦਾਸੀ ਹੋਈਏ ਚਾਹੇ ਮਜ਼ਹਬੀ ਸਿੱਖ ਹੋਈਏ। ਜਿੰਨਾ ਇਤਿਹਾਸ ਆ, ਜੇ ਤੁਸੀਂ ਅੱਜ ਵੀ ਇਤਿਹਾਸ ਦੇਖਣਾ, ਇੰਡੀਆ ਗੇਟ ਤੇ ਜਾ ਕੇ ਦੇਖ ਲਓ, ਸਭ ਤੋਂ ਜ਼ਿਆਦਾ ਸਾਡਾ ਦਲਿਤ ਕੌਮ ਦਾ ਔਰ ਮੁਸਲਮਾਨਾਂ ਦਾ ਜਿਹੜਾ ਉੱਥੇ ਇਤਿਹਾਸ ਵਿੱਚ ਨਾਂ ਲਿਖਿਆ ਆ, ਤੁਹਾਡੇ ਕਿਤੇ ਇਤਿਹਾਸ ਦੇ ਵਿੱਚ ਨਾਂ ਨਹੀਂ। ਇਸ ਕਰਕੇ ਇਸ ਦੇਸ਼ ਨੂੰ ਆਜ਼ਾਦ ਕਰਨ ਲਈ ਵੀ ਸ਼ਹੀਦ ਊਧਮ ਸਿੰਘ, ਭਗਤ ਸਿੰਘ, ਰਾਜਗੁਰੂ ਸੁਖਦੇਵ, ਉਹ ਵੀ ਜਿਹੜੇ ਇਸ ਪੰਜਾਬ ਦੇ ਵਿੱਚੋਂ ਉਹ ਯੋਧੇ ਬਿਨਾਂ ਜਾਤ ਪਾਤ ਦੇ ਧਰਮ ਮਜ਼ਹਬ ਤੋਂ ਹੋਏ ਆ, ਤੇ ਤੁਸੀਂ ਉਹ ਜਿਹੜੀਆਂ ਇੱਦਾਂ ਦੀਆਂ ਹਰਕਤਾਂ ਕਰਕੇ ਗਲਤ ਕਰ ਰਹੇ ਆ। ਇਸ ਕਰਕੇ ਜੇ ਤੁਸੀਂ ਗੁਰੂ ਔਰ ਗੁਰੂ ਹੀ ਬਾਣੀ ਆ, ਜਿਹੜੇ ਬਾਣੀ ਲਿਖੇ।
ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਵੀ ਇਹ ਦੋਹਰਾ ਨਹੀਂ ਲਿਖਿਆ। ਪਰ ਜੇ ਅਸੀਂ ਰਿਸਪੈਕਟ ਦਿੰਦੇ ਆ ਇੱਕ ਗ੍ਰੰਥ ਨੂੰ, ਬਾਣੀ ਕਹਿੰਦੀ ਆ ਅਸੰਖ ਗ੍ਰੰਥ ਮੁਖ ਵੇਦ ਪਾਠ, ਗ੍ਰੰਥ ਅਨੇਕਾਂ ਹੋਣਗੇ, ਪਰ ਅਸੀਂ ਗੁਰੂ ਦਾ ਦਰਜਾ ਕਿਹਨੂੰ ਦਿੱਤਾ? ਸ਼ਬਦ ਗੁਰੂ ਸੁਰਤ ਗੁਰੂ ਚੇਲਾ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅਮਰ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨਾ, ਪ੍ਰਤੱਖ ਗੁਰੂ ਨਿਸਤਾਰੇ। ਜਿਹੜੇ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਨੇ ਬਾਣੀ ਲਿਖਣ ਲੱਗਿਆ ਸਤਿਗੁਰੂ ਰਵਿਦਾਸ ਜੀ ਨੂੰ ਭਗਤ ਲਿਖਿਆ, ਉਹ ਮੈਨੂੰ ਇਹ ਗੱਲ ਦਾ ਜਵਾਬ ਦੇਣ, ਉਹ ਮੈਨੂੰ ਇਸ ਗੱਲ ਦਾ ਜਵਾਬ ਦੇਣ ਕਿ ਗੁਰੂ ਨਾਨਕ ਸਾਹਿਬ ਨੂੰ ਕਿੱਥੇ ਗੁਰੂ ਲਿਖਿਆ? ਉਹ ਮੈਨੂੰ ਇਸ ਗੱਲ ਦਾ ਜਵਾਬ ਦੇਣ, ਗੁਰੂ ਅੰਗਦ ਸਾਹਿਬ ਨੂੰ ਕਿੱਥੇ ਗੁਰੂ ਲਿਖਿਆ? ਉੱਥੇ ਲਿਖਿਆ ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ, ਮਹੱਲਾ ਚੌਥਾ, ਮਹੱਲਾ ਪੰਜਵਾਂ ਤੇ ਮਹੱਲਾ ਨੌਵਾਂ। ਜੇ ਬਾਣੀ ਦੇ ਹਿਸਾਬ ਨਾਲ ਚੱਲਣਾ ਤੇ ਗੁਰੂ ਨਾਨਕ ਦੇਵ ਜੀ ਨਹੀਂ ਕਹਿਣਾ, ਕਹਿਣਾ ਅੱਜ ਮਹੱਲਾ ਨਾਨਕ ਦੇਵ ਜੀ ਦਾ ਜਨਮ, ਅੱਜ ਮਹੱਲਾ ਅਰਜਨ ਦੇਵ ਜੀ ਦਾ ਜਨਮ। ਉਹ ਜੇ ਤੁਸੀਂ ਵੰਡੀਆਂ ਪਾਉਣ ਤੇ ਆਓ, ਉਹ ਤੁਸੀਂ ਜੋੜ ਨਹੀਂ ਸਕੇ ਤਾਂ ਹੀ ਤੁਹਾਡਾ ਰਾਜ ਨਹੀਂ ਹੋਇਆ। ਉਹ ਵੱਡੇ ਖਾਲਿਸਤਾਨੀਓ, ਇੱਕ ਪਿੰਡ ਨੂੰ ਖਾਲਿਸਤਾਨ ਬਣਾ ਕੇ ਦੱਸੋ ਜਿੱਥੇ ਜਾਤ ਪਾਤ, ਊਚ ਨੀਚ, ਭੇਦਭਾਵ ਨਹੀਂ ਹੋਵੇ। ਉਹ ਤੁਸੀਂ ਰੋਟੀ ਬੇਟੀ ਦੀ ਸਾਂਝ ਨਹੀਂ ਪਾ ਸਕੇ। ਉਹ ਤੁਸੀਂ ਦੋ ਮਿੰਟ ਲਾਉਣੀ ਆ, ਜੇ ਕੁੜੀ ਆਇਲਟ ਕਰਕੇ ਆਈ ਹੋਵੇ ਦਵਾ ਸੱਤ ਜਾਤ ਨਹੀਂ ਪੁੱਛਦੇ। ਉਹ ਤੁਹਾਨੂੰ ਜਦੋਂ ਖੂਨ ਚਾਹੀਦਾ ਹੁੰਦਾ, ਉਹ ਤੁਸੀਂ ਜਾਤ ਨਹੀਂ ਪੁੱਛਦੇ। ਉਹ ਤੁਸੀਂ ਧਰਮ ਦੇ ਵਿੱਚ ਵੰਡੀਆਂ ਪਾਉਂਦੇ ਹੋ। ਮੈਂ ਜਿੱਥੇ ਵੀ ਮੇਰੇ ਨਾਲ ਕੋਈ ਖੁੱਲੀ ਡਿਬੇਟ ਕਰਨੀ ਚਾਹੁੰਦਾ, ਮੇਰਾ ਨਾਮ ਸੁੱਖਾ ਸਿੰਘ ਆਜ਼ਾਦ ਆ। ਜਿਹੜਾ ਮਰਜ਼ੀ ਕਰ ਲਵੇ, ਉਹ ਸਾਬਤ ਕਰ ਸਕਦਾ ਕਿ ਸੰਤ ਨਾਮ ਸ਼ਬਦ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।